ਪਿਆਰੇ ਸਰੋਤਿਓ, ਫਿਲਾਸਫੀ ਦੀ ਦੁਨੀਆ ਦੇ ਚੈਨਲ ਵਿੱਚ ਆਪਾਂ ਅੱਜ ਗੱਲ ਕਰਾਂਗੇ ਉਪਨਿਸ਼ਦਾਂ ਦਾ ਸ਼ਾਬਦਿਕ ਅਰਥ। ਕੱਲ੍ਹ ਆਪਾਂ ਉਪਨਿਸ਼ਦਾਂ ਦਾ ਦਰਸ਼ਨ, ਫਿਲਾਸਫੀ ਆਫ ਉਪਨਿਸ਼ਦ, ਇਹਦੀ ਜਾਣਕਾਰੀ ਦਿੱਤੀ ਸੀ ਤੁਹਾਨੂੰ। ਅੱਜ ਆਪਾਂ ਇਹਦੇ ਸ਼ਾਬਦਿਕ ਅਰਥ ਬਾਰੇ ਗੱਲ ਕਰਾਂਗੇ ਕਿ literal meanings of Upanishads. Upanishad ਤਿੰਨ ਸ਼ਬਦਾਂ ਤੋਂ ਮਿਲ ਕੇ ਬਣਦਾ ਹੈ। ਉਪ, ਇਸ ਦਾ ਅਰਥ ਹੈ ਪਾਸ, ਨੇੜੇ, ਨਜ਼ਦੀਕ ਜਾਂ ਨਿਕਟ। ਨੇ, ਇਸ ਦਾ ਅਰਥ ਹੈ ਸ਼ਰਧਾ ਪੂਰਵਕ ਜਾਂ ਭਗਤੀ ਭਾਵ ਨਾਲ। ਸ਼ਦ, ਇਸ ਦਾ ਅਰਥ ਹੈ ਬੈਠਣਾ। ਇਸ ਪ੍ਰਕਾਰ ਉਪਨਿਸ਼ਦ ਦਾ ਸ਼ਾਬਦਿਕ ਅਰਥ ਹੋਇਆ ਕਿ ਸ਼ਰਧਾ ਪੂਰਵਕ ਪਾਸ ਬੈਠਣਾ। ਜੇਕਰ ਇਸ ਦੇ ਮੌਲਿਕ ਅਤੇ ਸ਼ਾਬਦਿਕ ਅਰਥ ਨੂੰ ਮਿਲਾ ਦਿੱਤਾ ਜਾਏ ਤਾਂ ਉਪਨਿਸ਼ਦ ਇੱਕ ਅਜਿਹਾ ਗਿਆਨ ਹੈ ਜੋ ਇੱਕ ਗੁਰੂ ਆਪਣੇ ਪਾਸ ਬੈਠੇ ਚੇਲੇ ਜਾਂ ਸ਼ਿਸ਼ ਨੂੰ ਗੁਪਤ ਰੂਪ ਵਿੱਚ ਪ੍ਰਦਾਨ ਕਰਦਾ ਹੈ। ਯਾਨੀ ਕਿ ਗੁਰੂ ਦੇ ਪਾਸ ਬੈਠ ਕੇ ਸ਼ਰਧਾ ਪੂਰਵਕ ਭਗਤੀ ਭਾਵ ਨਾਲ ਬੈਠ ਕੇ ਗਿਆਨ ਪ੍ਰਾਪਤ ਕਰਨਾ, ਜਾਂ ਗੁਰੂ ਆਪਣੇ ਚੇਲੇ ਨੂੰ ਜਿਹੜਾ ਗਿਆਨ ਦਿੰਦਾ ਹੈ ਭਗਤੀ ਭਾਵ ਨਾਲ ਜੋ ਬੈਠ ਕੇ। ਉਪਨਿਸ਼ਦਾਂ ਦਾ ਵਿਸ਼ਾ ਵਸਤੂ। ਉਪਨਿਸ਼ਦਾਂ ਦਾ ਮੂਲ ਵਿਸ਼ਾ ਵਸਤੂ ਆਤਮਾ ਤੇ ਬ੍ਰਹਮ। ਜੋ ਹਿੰਦੂ ਧਰਮ ਵਿੱਚ ਆਤਮਾ ਤੇ ਬ੍ਰਹਮ, ਯਾਨੀ ਕਿ ਵਸਤੂ ਆਤਮਾ ਬ੍ਰਹਮ ਦੇ ਗਹਿਰੇ ਭੇਦ ਬਾਰੇ ਗਿਆਨ ਦੇਣਾ। ਯਾਨੀ ਕਿ ਉਪਨਿਸ਼ਦਾਂ ਦਾ ਮੂਲ ਵਿਸ਼ਾ ਵਸਤੂ ਜਿਹੜਾ ਵਾ ਉਹ ਹੈਗਾ ਵਾ ਆਤਮਾ ਅਤੇ ਬ੍ਰਹਮ ਦੇ ਜਿਹੜਾ ਡੂੰਘਾ ਗਹਿਰਾ ਭੇਦ ਆ ਉਹਦੇ ਬਾਰੇ ਗਿਆਨ ਦੇਣਾ। ਇਸ ਲਈ ਬ੍ਰਹਮ ਵਿਦਿਆ ਨੂੰ ਰਹੱਸਵਾਦੀ ਕਹਿ ਸਕਦੇ ਹਾਂ। ਉਪਨਿਸ਼ਦ ਗੁਰ ਮੰਤਰ ਦੇ ਰੂਪ ਵਿੱਚ ਆਉਂਦੇ ਹਨ, ਜਿਵੇਂ ਤਤ ਤਵਮ ਐਮ, ਇਸ ਦਾ ਅਰਥ ਹੈ ਉਹ ਤੂੰ ਹੈ, ਅਤੇ ਅਹਮ ਬ੍ਰਹਮ ਅਸਮ, ਇਸ ਦਾ ਅਰਥ ਹੈ ਮੈਂ ਬ੍ਰਹਮ ਹੀ ਹਾਂ।
ਇਹ ਵੀ ਹੋ ਸਕਦਾ ਹੈ ਕਿ ਗੁਰੂ ਆਪਣੇ ਵਿਦਿਆਰਥੀ ਨੂੰ ਪਾਸ ਬਿਠਾ ਕੇ ਗੁਰ ਮੰਤਰ ਹੀ ਦਿੰਦਾ ਹੋਵੇ ਤੇ ਬਾਅਦ ਵਿੱਚ ਬੈਠ ਕੇ ਉਹਨੂੰ ਜਾਂ ਉਹਨਾਂ ਦੇ ਵਿੱਚ ਜਾਂ ਉਹਨਾਂ ਦੇ ਉੱਪਰ ਬਹਿਸ ਵੀ ਹੁੰਦੀ ਹੋਵੇ। ਇਹ ਗੱਲ ਉਪਨਿਸ਼ਦ ਦੀ ਸ਼ੈਲੀ ਤੋਂ ਵੀ ਸਿੱਧ ਹੁੰਦੀ ਹੈ, ਕਿਉਂਕਿ ਇਹ ਵਾਰਤਾਲਾਪ ਦੇ ਰੂਪ ਵਿੱਚ ਹਨ। ਉਪਨਿਸ਼ਦਾਂ ਦੇ ਵਿੱਚ ਵਾਰਤਾਲਾਪ ਹੈ। ਸ਼ੰਕਰ ਉਪਨਿਸ਼ਦ ਦੀ ਪਰਿਭਾਸ਼ਾ ਕਰਦਾ ਹੈ ਕਿ ਉਪਨਿਸ਼ਦ ਬ੍ਰਹਮ ਵਿੱਦਿਆ ਹੈ। ਉਪਨਿਸ਼ਦ ਦੇ ਭੇਦ ਭਰੇ ਵਿਸ਼ੇ ਦਾ ਪ੍ਰਭਾਵ ਉਹਨਾਂ ਦੀ ਭਾਸ਼ਾ ਅਤੇ ਸ਼ੈਲੀ ਉੱਤੇ ਵੀ ਪੈਂਦਾ ਹੈ। ਸ਼ੰਕਰ ਦੇ ਉਹ ਗੂੜ੍ਹਤਮ ਅਧਿਆਤਮਕ ਸੱਚਾਈ ਦੇ ਪ੍ਰਗਟਾਵੇ ਲਈ ਇੱਕ ਦਾਰਸ਼ਨਿਕ ਵਿਧੀ ਦੀ ਬਜਾਏ ਕਾਵਿਮਈ ਢੰਗ ਅਪਣਾਉਂਦੇ ਹਨ। ਉਪਨਿਸ਼ਦਾਂ ਦੀ ਭਾਸ਼ਾ ਅਸਪਸ਼ਟ ਹੋਣ ਦੇ ਕਾਰਨ ਅਨੇਕ ਟੀਕਾ ਟਿੱਪਣੀਆਂ ਦਾ ਕਾਰਨ ਜਾਂ ਵਿਸ਼ਾ ਬਣੀ। ਅਲੱਗ-ਅਲੱਗ ਦਾਰਸ਼ਨਿਕ ਦ੍ਰਿਸ਼ਟੀਕੋਣਾਂ ਤੋਂ ਉਹ ਅਨੇਕਾਂ ਅਰਥ ਦਿੰਦੀ ਹੈ। ਸ਼ੰਕਰਾਚਾਰੀਆ ਦਾ ਦਰਸ਼ਨ ਅਦਵੈਤ ਹੈ, ਰਾਮਾਨੁਜ ਦਾ ਦਰਸ਼ਨ ਵਿਸ਼ਿਸ਼ਟ ਅਦਵੈਤ ਹੈ ਤੇ ਮਾਧਵ ਦਾ ਦਰਸ਼ਨ ਦਵੈਤ ਹੈ। ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਕਿ ਉਪਨਿਸ਼ਦ ਦੇ ਵੇਰਵੇ ਵਿੱਚ ਕੋਈ ਨਿਸ਼ਚਿਤਤਾ ਨਹੀਂ ਹੈ। ਉਹਨਾਂ ਦਾ ਸਰੂਪ ਕੁਝ ਪਰਿਵਰਤਨਸ਼ੀਲ ਹੈ, ਪਰ ਇਸ ਵਿਸ਼ੇ ਦੇ ਉੱਪਰ ਕੋਈ ਵਿਵਾਦ ਨਹੀਂ ਕੀਤਾ ਜਾ ਸਕਦਾ ਕਿ ਉਹਨਾਂ ਦਾ ਉਦੇਸ਼ ਇੱਕ ਤੇ ਨਿਸ਼ਚਿਤ ਹੈ ਅਤੇ ਉਹ ਹੈ ਇਸ ਦ੍ਰਿਸ਼ਟਮਾਨ ਸੰਸਾਰ ਤੋਂ ਪਰੇ ਇੱਕ ਅਧਿਆਤਮਕ ਸੱਤਾ ਦੀ ਖੋਜ। ਉਹ ਸੰਸਾਰ ਦੇ ਮੂਲ ਕਾਰਨ ਅਤੇ ਮਨੁੱਖ ਦੇ ਸ਼ੁੱਧ ਰੂਪ ਨੂੰ ਪ੍ਰਗਟਾਉਂਦੇ ਹਨ। ਯਾਨੀ ਕਿ ਉਹ ਅਧਿਆਤਮਕ ਸੱਤਾ ਜੋ ਦੀ ਖੋਜ ਕਰਦੇ ਆ, ਜੋ ਸੰਸਾਰ ਸਾਨੂੰ ਨਜ਼ਰ ਆ ਰਿਹਾ, ਉਸ ਤੋਂ ਪਰੇ ਕੁਝ ਅਣਦਿਸਦੀ ਜਿਹੜੀ ਸੱਤਾ ਵਾ, ਉਹਦੀ ਖੋਜ ਦਾ ਯਤਨ ਸੀ ਜੋ ਉਹਨਾਂ ਨੇ ਆਪਣੇ ਤਜਰਬੇ ਨੋਟ ਕੀਤੇ। ਉਪਨਿਸ਼ਦਾਂ ਦੀ ਭਾਸ਼ਾ ਸਰਲ ਅਤੇ ਸੁਭਾਵਿਕ ਹੈ। ਇਹ ਬਨਾਵਟੀ, ਭਾਰੀ ਅਤੇ ਗੂੜ੍ਹੀ ਨਹੀਂ। ਦੂਜੇ ਦਾਰਸ਼ਨਿਕ ਗ੍ਰੰਥਾਂ ਦੀ ਭਾਸ਼ਾ ਦੀ ਤਰ੍ਹਾਂ ਇਹ ਕਠਿਨ ਅਤੇ ਨੀਰਸ ਨਹੀਂ ਹੈ, ਸਗੋਂ ਉਪਨਿਸ਼ਦਾਂ ਨੂੰ ਪੜ੍ਹਨ ਨਾਲ ਵਿਸ਼ੇਸ਼ ਰਸ ਅਤੇ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਹੁਣ ਇਸ ਤੋਂ ਅੱਗੇ ਕੱਲ੍ਹ ਨੂੰ ਅਸੀਂ ਗੱਲ ਕਰਾਂਗੇ ਉਪਨਿਸ਼ਦਾਂ ਦੇ ਵਿੱਚ ਜਿਹੜਾ ਆਤਮਾ ਅਤੇ ਬ੍ਰਹਮ ਦਾ ਅਧਿਐਨ ਕੀਤਾ ਗਿਆ ਜਾਂ ਦੱਸਿਆ ਗਿਆ ਕਿ ਆਤਮਾ ਦਾ ਸਰੂਪ ਜਾਂ ਨੇਚਰ ਆਫ ਸੈਲਫ, ਆਤਮਾ ਦੀਆਂ ਵਿਸ਼ੇਸ਼ਤਾਵਾਂ, ਬ੍ਰਹਮ, ਇਹਨਾਂ ਦੇ ਬਾਰੇ ਆਪਾਂ ਕੱਲ੍ਹ ਨੂੰ ਗੱਲ ਕਰਾਂਗੇ। ਅੱਜ ਇੰਨਾ ਹੀ। ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਸਤਿ ਸ੍ਰੀ ਅਕਾਲ।